ਸਾਡੇ ਕਾਨੂੰਨ ਦੇ ਵਿੱਚ ਇੰਨੀਆਂ ਚੋਰ ਮੋਰੀਆਂ ਆ, ਇਦਾਂ ਦਾ ਸਿਸਟਮ ਬਣਿਆ ਆ ਵੀ ਜਿਹੜਾ ਦੋਸ਼ੀ ਆ ਉਹਨੂੰ ਲੰਮਾ ਸਮਾਂ ਲੰਘ ਜਾਂਦਾ, ਜਿਹੜਾ ਜਿਹਨੇ ਇਨਸਾਫ ਲੈਣਾ ਉਹ ਵਿਚਾਰੇ ਦੇ ਅੱਡੀਆਂ ਘਸ ਜਾਂਦੀਆਂ ਇਨਸਾਫ ਲੈਣ ਲਈ, ਉਹਨਾਂ ਨੂੰ ਸਮੇਂ ਤੇ ਇਨਸਾਫ ਨਹੀਂ ਦਿੱਤਾ ਜਾਂਦਾ। ਹਾਂ, ਇਹਦੇ ਲਈ ਕੋਈ ਫਾਸਟ ਟਰੈਕ ਕੋਰਟ ਇਦਾਂ ਦੀ ਬਣਾ ਕੇ ਸਮੇਂ ਸਿਰ ਉਸ ਦੋਸ਼ੀ ਨੂੰ ਸਜ਼ਾ ਦਿੱਤੀ। ਇਹ ਘਟਨਾ ਬੇਹੱਦ ਮਾੜੀ ਆ, ਮਨੁੱਖਤਾ ਨੂੰ ਕਲੰਕਿਤ ਕਰਨ ਵਾਲੀ ਘਟਨਾ ਆ। ਇਹਦੇ ਦੋਸ਼ੀ ਨੂੰ ਜਿੰਨੀ ਵੀ ਸਜ਼ਾ ਦਿੱਤੀ ਜਾਵੇ ਉਹ ਘੱਟ ਆ। ਇਹਦੇ ਬਿਲਕੁਲ ਜਿਹੜਾ ਵਾ ਜਿਸ ਤਰੀਕੇ ਦੇ ਨਾਲ ਉਸ ਬੱਚੇ ਦੇ ਨਾਲ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਉਹਨੂੰ ਕਤਲ ਕੀਤਾ ਗਿਆ, ਇਹਦੀ ਕੋਈ ਵੀ ਹੱਦ ਤੱਕ ਨਿੰਦਾ ਕੀਤੀ ਜਾਵੇ ਤੇ ਜਿੰਨੀ ਵੀ ਸਜ਼ਾ ਉਹਨੂੰ ਦਿੱਤੀ ਜਾਵੇ ਉਹ ਘੱਟ ਆ। ਇਹ ਉਹਦੇ ਅਸੀਂ ਸਜ਼ਾ ਦੇ ਹੱਕ ਦੇ ਵਿੱਚ। ਵੇਖੋ, ਜਿਹੜਾ ਇਦਾਂ ਦਾ ਅਪਰਾਧ ਕਰਦੇ ਆ ਉਹਦੇ ਲਈ ਕੋਈ ਵੀ ਸਜ਼ਾ ਨਿਰਧਾਰਤ ਕੀਤੀ ਜਾ ਸਕਦੀ ਆ, ਪਰ ਨਿਰਧਾਰਤ ਕਰਨ ਲਈ ਸਾਡਾ ਇੱਕ ਸਿਸਟਮ ਚੱਲਦਾ ਆ। ਅਸੀਂ ਜੇ ਕੋਈ ਸਟੇਟ ਦਾ ਕਾਨੂੰਨ ਬਣਾਉਣਾ ਜਾਂ ਅਸੀਂ ਦੇਸ਼ ਦਾ ਕਾਨੂੰਨ ਬਣਾਉਣਾ, ਉਹਦੇ ਲਈ ਅਸੀਂ ਪਾਰਲੀਮੈਂਟ ਬਣਾਈ ਆ, ਸਾਡਾ ਸੰਸਦ ਆ, ਅਸੀਂ ਇੱਥੋਂ ਮੈਂਬਰ ਚੁਣ ਕੇ ਭੇਜਦੇ ਆ, ਉਹ ਆਪਣੀ ਰਾਏ ਦਿੰਦੇ ਆ, ਉਹ ਤੋਂ ਬਾਅਦ ਚ ਕਾਨੂੰਨ ਬਣਦਾ। ਇਸ ਵਕਤ ਜਿਹੜਾ ਉਹਨੇ ਜੁਰਮ ਕੀਤਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰੀ ਤੇ ਉੱਤੇ ਜਿਹੜੀ ਵੀ ਸਜ਼ਾ ਸਾਡੀ ਕਾਨੂੰਨ ਮੁਤਾਬਕ ਬਣਦੀ ਆ ਉਹ ਉਹਨੂੰ ਮਿਲਣੀ ਚਾਹੀਦੀ ਆ। ਹਾਂ, ਇਹਦੇ ਤੋਂ ਵੱਧ ਸਜ਼ਾ ਮਿਲੇ, ਸਾਰਾ ਸਮਾਜ ਚਾਹੁੰਦਾ ਆ ਵੀ ਇੰਨੀ ਦਰਿੰਦਗੀ ਕਰਨ ਵਾਲੇ ਨੂੰ ਵੱਧ ਸਜ਼ਾ ਚਾਹੀਦੀ ਆ, ਤੇ ਸਾਡੇ ਸਮਾਜ ਦੇ ਵਿੱਚੋਂ ਕੋਈ ਵੀ ਕਾਨੂੰਨ ਬਣਿਆ ਅਜੇ ਤੱਕ ਉਹ ਕਾਨੂੰਨ ਇਦਾਂ ਦਾ ਨਹੀਂਗਾ ਵੀ ਜਿਹੜਾ ਕੁਦਰਤ ਨੇ ਘੜਿਆ ਲਗਾਤਾਰ ਉਹੀ ਚੱਲਿਆ ਆਉਣਾ, ਇਹਨੂੰ ਬਦਲਿਆ ਜਾ ਸਕਦਾ। ਇਹਦੇ ਵਿੱਚ ਸਜ਼ਾ ਦੇ ਨਿਯਮ ਹੋਰ ਸਖਤ ਕੀਤੇ ਜਾ ਸਕਦੇ ਆ। ਨਿਰਭੈ ਕਾਂਡ ਤੋਂ ਬਾਅਦ ਚ ਆਪਾਂ ਨੂੰ ਪਤਾ ਬਹੁਤ ਸਾਰੀਆਂ ਤਬਦੀਲੀਆਂ ਉਦੋਂ ਵੀ ਕੀਤੀਆਂ ਗਈਆਂ। ਇਦਾਂ ਦੀਆਂ ਘਟਨਾਵਾਂ ਜਦੋਂ ਵਾਪਰਦੀਆਂ ਉਦੋਂ ਉਹਦੇ ਵਿੱਚ ਕਾਨੂੰਨ 'ਚ ਵੀ ਤਬਦੀਲੀ ਕਰਕੇ ਉਹਦੇ ਲਈ ਸਜ਼ਾ। ਹਾਂ, ਦੂਸਰਾ ਲੋਕ ਜ਼ਿਆਦਾ ਸਜ਼ਾ ਕਿਉਂ ਮੰਗਦੇ ਆ? ਕਿਉਂਕਿ ਸਾਡੇ ਕਾਨੂੰਨ ਦੇ ਵਿੱਚ ਇੰਨੀਆਂ ਚੋਰ ਮੋਰੀਆਂ ਆ, ਇਦਾਂ ਦਾ ਸਿਸਟਮ ਬਣਿਆ ਆ ਵੀ ਜਿਹੜਾ ਦੋਸ਼ੀ ਆ ਉਹਨੂੰ ਲੰਮਾ ਸਮਾਂ ਲੰਘ ਜਾਂਦਾ, ਜਿਹੜਾ ਜਿਹਨੇ ਇਨਸਾਫ ਲੈਣਾ ਉਹ ਵਿਚਾਰੇ ਦੇ ਅੱਡੀਆਂ ਘਸ ਜਾਂਦੀਆਂ ਇਨਸਾਫ ਲੈਣ ਲਈ, ਉਹਨਾਂ ਨੂੰ ਸਮੇਂ ਤੇ ਇਨਸਾਫ ਨਹੀਂ ਦਿੱਤਾ ਜਾਂਦਾ। ਹਾਂ, ਇਹਦੇ ਲਈ ਕੋਈ ਫਾਸਟ ਟਰੈਕ ਕੋਰਟ ਇਦਾਂ ਦੀ ਬਣਾ ਕੇ ਸਮੇਂ ਸਿਰ ਉਸ ਦੋਸ਼ੀ ਨੂੰ ਸਜ਼ਾ ਦਿੱਤੀ। ਅਸੀਂ ਪੰਜਾਬ ਵਾਲੇ ਉਹ ਆ ਜਿਨ੍ਹਾਂ ਨੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤੇ ਆਜ਼ਾਦੀ ਵੇਲੇ ਇੱਕ ਬਹੁਤ ਵੱਡਾ ਸੰਤਾਪ ਭੋਗਿਆ। ਜੇ ਸੰਤਾਪ ਦੇ ਵਿੱਚ ਅੱਜ ਤੀਕਰ ਅਸੀਂ ਅਰਦਾਸਾਂ ਕਰਦੇ ਹਾਂ ਕਿ ਸਾਨੂੰ ਉਹਨਾਂ ਗੁਰਦੁਆਰਿਆਂ ਨਾਲ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਦਿੱਤਾ ਜਾਵੇ। ਅੱਜ ਵੀ ਕਈ ਬਜ਼ੁਰਗ ਰੋ ਪੈਂਦੇ ਆ ਵੀ ਮੇਰੀ ਭੈਣ ਉੱਥੇ ਰਹਿ ਗਈ ਸੀ, ਦੰਗਿਆਂ ਦੇ ਵਿੱਚ ਮਾਰੀ ਗਈ ਸੀ, ਮੇਰੀ ਧੀ ਦੇ ਨਾਲ ਆਹ ਕੁਝ ਵਾਪਰਿਆ ਸੀ। ਅਜੇ ਵੀ ਬਜ਼ੁਰਗਾਂ ਦੇ ਹੰਝੂ ਨਿਕਲਦੇ ਆ। ਇਸ ਕਰਕੇ ਉਹ ਸੰਤਾਪ ਅਸੀਂ ਭੋਗਿਆ। ਅਸੀਂ 84 ਵਾਲਾ ਸੰਤਾਪ ਵੀ ਭੋਗਿਆ ਆ। ਤੇ ਉਹਦੇ ਤੋਂ ਇਲਾਵਾ ਸਾਡਾ ਜਿਹੜਾ ਅਸੀਂ ਪੰਜਾਬ ਵਾਲੇ ਆ, ਪੰਜਾਬ ਦਾ ਇੱਕ ਵਿਰਸਾ ਆ, ਪੰਜਾਬ ਦਾ ਇੱਕ